ਪਾਇਲਟ ਪ੍ਰੋਜੈਕਟ ਹੈ ਜਿਹੜਾ ਸਰਕਾਰ ਵੱਲੋਂ ਤੁਹਾਡੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਕਮਲਾਂ ਨਾਲ ਹੋਇਆ ਉਦਘਾਟਨ ਅੱਜ, ਕੀ ਸੋਚਦੇ ਹੋ, ਕਿਸ ਤਰ੍ਹਾਂ ਦਾ ਪ੍ਰੋਜੈਕਟ ਹੈ, ਕਿਸ ਤਰ੍ਹਾਂ ਲੋਕਾਂ ਨੂੰ ਇਹਦਾ ਫਾਇਦਾ ਦੇਣ ਦੀ ਕੋਸ਼ਿਸ਼ ਹੈ?
ਦੇਖੋ, ਬੜੇ ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ, ਜਦੋਂ ਮਿਨਿਸਟਰ ਜਾਂ ਐਮਐਲਏ ਨਹੀਂ ਵੀ ਬਣੇ ਸੀਗੇ, ਵੀ ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ, ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਬਠਿੰਡਾ ਰੋਡ ਦੇ ਉੱਪਰ, ਲਖਮੀਰ ਵਾਲਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਾਂਦੇ ਸੀਗੇ, ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪ੍ਰਮਾਤਮਾ ਨਾ ਕਰੇ, ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਨਾ ਹੋ ਜੇ, ਕੋਈ ਘਟਨਾ ਨਾ ਵਾਪਰ ਜੇ। ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿੰਦਾ ਸੀਗਾ। ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ, ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਕਿ ਸਰਹੰਦ ਚੋਂ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ ਇਹ ਬਣੇ, ਕਿਉਂਕਿ ਇਹ ਜਿਹੜੀ ਸੜਕ ਵੀ ਬਣੀ ਸੀਗੀ, ਇਹ ਉਸ ਸਮੇਂ ਜੋ ਡੇਹੜੀ ਐਮਐਲਏ ਸੀਗੇ 94 95 ਦੇ ਵਿੱਚੋਂ, ਤੁਹਾਡੇ ਯਾਦ ਹੋਏਗਾ, ਉਦੋਂ ਇੱਥੇ ਟੱਕ ਲਵਾ ਕੇ ਗਏ ਸੀ। ਉਦੋਂ ਫਿਰ ਇਹ ਸੜਕ ਹਾਂ, ਉਦੋਂ ਉਦੋਂ ਇਹ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੇ ਸੀਗੇ ਉਹਨਾਂ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ।
ਚਾਂਦੀ ਦੀ ਕਹੀ ਨਾਲ। ਮੈਂ ਵਿੱਚ ਦੇ
ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਹ ਬਣਨਾ ਚਾਹੀਦਾ ਤਾਂ ਕਿ ਲੋਕ ਘਟਨਾਵਾਂ ਤੋਂ ਬਚ ਸਕਣ। ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ। ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀਗੀ, ਕਿਤੇ ਵੱਧ ਸੀਗੀ, ਕਿਤੇ ਚੜਾਈ ਘੱਟ ਸੀ, ਵੱਧ ਸੀ, ਫਿਰ ਇਰੀਗੇਸ਼ਨ ਵਾਲਿਆਂ ਦਾ ਸੀਗਾ ਵੀ ਜੇ ਸਪੋਜ਼ ਫਲੱਡਸ ਵਗੈਰਾ ਤੋਂ, ਸੋ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਿਆ। ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ 1300 ਮੀਟਰ ਲੰਬਾ ਇਹ ਵਾਕਿੰਗ ਟਰੈਕ ਅੱਜ ਬਣ ਕੇ ਤਿਆਰ ਹੈ, ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ ਪੀਆਈਡੀਬੀ ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ। ਇਹਦੇ ਨਾਲ ਨਾਲ ਤਕਰੀਬਨ 3700 ਪੇੜ ਨੇ ਜਿਹੜੇ ਵੱਡੇ ਛੋਟੇ ਬੂਟੇ ਨੇ ਜਿਹੜੇ ਉਹ ਲੱਗਣਗੇ। 8 ਫੁੱਟ ਚੌੜਾ ਇਹ ਟਰੈਕ ਹੈ, 1300 ਮੀਟਰ ਲੰਬਾ ਹੈ। ਸੋ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ।
ਇਹਦੇ ਨਾਲ ਨਾਲ ਜਿਹੜੀ ਫਿਰ ਤੁਸੀਂ